ਮਾਮਲਾ ਤਾਂ ਕੁਛ ਵੀ ਨਹੀਂ। ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਹੈ ਜਿਹੜੀ 3 ਮਹੀਨੇ ਦੀ ਦੀਨਾਨਗਰ ਸ਼ਹਿਰ 'ਚ 3 ਮਹੀਨੇ ਸਾਲ 'ਚ ਇੱਥੇ ਰਹਿੰਦੇ ਸੀਗੇ। ਉਹਨਾਂ ਦੇ ਨਾਂ ਦੀ ਜ਼ਮੀਨ ਜਾਇਦਾਦ ਵੀ ਇੱਥੇ ਹੈਗੀ ਹੈ, ਇੱਕ ਗੁਰਦੁਆਰਾ ਸਾਹਿਬ ਵੀ ਉਹਨਾਂ ਦੇ ਨਾਂ ਦਾ ਬਣਿਆ ਹੋਇਆ ਵਾ।
ਘਰ ਵੀ ਹੈਗਾ।
ਤੇ ਪਿਛਲਿਆਂ ਦਿਨਾਂ ਵਿੱਚ ਲੋਕਲ ਪਿੰਡਾਂ ਦੇ ਲੋਕਾਂ ਨੇ ਨਰਿੰਦਰ ਸਿੰਘ ਵਾੜੇ ਦੀ ਅਗਵਾਈ ਵਿੱਚ ਡੀਸੀ ਗੁਰਦਾਸਪੁਰ ਕੋਲੋਂ ਪ੍ਰਵਾਨਗੀ ਲਈ ਵੀ ਅਸੀਂ ਉੱਥੇ ਬੁੱਤ ਉਹਨਾਂ ਦਾ ਜਿਹੜਾ ਲਾਉਣਾ ਸਟੈਚੂ। ਉਹਨਾਂ ਪ੍ਰਵਾਨਗੀ ਦੇ ਦਿੱਤੀ। ਜਦੋਂ ਕੰਮ ਸ਼ੁਰੂ ਕਰਨ ਲੱਗ ਪਏ ਤੇ ਲੋਕਲ ਐਮਐਲਏ ਨੇ ਕਿਹਾ ਇੱਥੇ ਅੰਬੇਦਕਰ ਦਾ ਲਾਉਣਾ ਵਾ, ਤੇ ਸਰਕਾਰ ਵੱਲੋਂ ਪੁਲਿਸ ਨੇ ਕਿਹਾ, ਹਦਾਇਤ ਆ ਗਈ ਹੈ ਵੀ ਇੱਥੇ ਅੰਬੇਦਕਰ ਦਾ ਸਟੈਚੂ ਲਾਉਣਾ ਹੈ। ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਗੀ, ਉਹ ਵੀ ਸਾਂਝਾ ਲੀਡਰ ਹੋਇਆ ਵਾ ਸਾਰੀਆਂ ਕੌਮਾਂ ਦਾ, ਤੇ ਉਹਨਾਂ ਦਾ ਜੇ ਲੱਗਦਾ ਵਾ ਤੇ ਅਸੀਂ ਹੋਰ ਕਿਤੇ ਲਾ ਲੈਂਦੇ ਆ। ਸਾਨੂੰ ਫਿਰ ਸੈਕੰਡ ਥਾਂ ਜਿਹੜੀ ਆ ਦਿੱਤੀ ਸੀਗੀ ਬਾਈਪਾਸ ਪਠਾਨਕੋਟ। ਔਰ ਮੈਂ ਸਮਝਦਾ ਕਿ ਇਹ ਗੁਰਦਾਸਪੁਰ ਦਾ ਉਧਰ ਪੈਂਦਾ, ਇੱਧਰ ਪਠਾਨਕੋਟ ਜ਼ਿਲ੍ਹਾ ਪੈ ਜਾਂਦਾ। ਪਠਾਨਕੋਟ ਵਾਲੇ ਡੀਸੀ ਸਾਹਿਬ ਨੂੰ ਵੀ ਸਾਡੇ ਬੰਦੇ ਮਿਲੇ ਨੇ, ਐਸਐਸਪੀ ਨੂੰ ਵੀ ਮਿਲੇ ਨੇ, ਏਡੀਸੀ ਨੂੰ ਵੀ ਮਿਲੇ ਨੇ, ਐਸਡੀਐਮ ਨੂੰ ਵੀ ਮਿਲੇ ਨੇ, ਡਿਪਟੀ ਨੂੰ ਵੀ ਮਿਲੇ ਨੇ, ਐਸਐਚਓ ਨੂੰ ਵੀ ਮਿਲੇ ਨੇ, ਤਹਿਸੀਲਦਾਰ ਨੂੰ ਵੀ ਮਿਲੇ ਨੇ। ਸਾਰਿਆਂ ਨੇ ਸਹਿਮਤੀ ਦਿੱਤੀ। ਜਦੋਂ ਅਸੀਂ ਕੰਮ ਸ਼ੁਰੂ ਕਰਨ ਲੱਗੇ ਤੇ ਪੁਲਿਸ ਨੇ ਆਣ ਕੇ ਦਖਲ ਜਿਹੜਾ ਵਾ ਉਹ ਦੇਣਾ ਸ਼ੁਰੂ ਕਰ ਦਿੱਤਾ ਤੇ ਇਹਨੂੰ ਰੋਕ ਦਿੱਤਾ। ਮੈਨੂੰ ਟੈਲੀਫੋਨ ਗਿਆ ਜੀ ਆਹ ਗੱਲ ਆ, ਤੇ ਅਸੀਂ ਉਸ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਲਾਉਣ ਦਾ ਫੈਸਲਾ ਕੀਤਾ ਜਿਹਦੇ ਰਾਜ ਵਿੱਚ ਕੁੱਤੇ ਦੇ ਗਲ ਕੈਂਠਾ ਪਾ ਦਿੱਤਾ ਸੀ, ਕਿਸੇ ਨੇ ਕੈਂਠਾ ਨਹੀਂ ਸੀ ਲਾਹਿਆ। ਔਰ ਉਹ ਬਾਦਸ਼ਾਹ ਵਾ ਜਿਹਨੇ ਆਪਣੇ ਰਾਜ ਵਿੱਚ ਕਾਲ ਪੈ ਗਿਆ ਤੇ ਲੋਕਾਂ ਨੂੰ ਕਿਹਾ ਵੀ ਆਪਣੇ ਖਾਣ ਜੋਗੇ ਦਾਣੇ ਆਪਣੀ ਆਪਣੀ ਪੰਡ ਬੰਨ੍ਹ ਕੇ ਲੈ ਜਾਓ। ਇੱਕ ਬੁੱਢਾ ਮੋਚੀ ਆਇਆ ਜਿਹਦਾ ਪੋਤਾ ਨਾਲ ਸੀਗਾ, ਡੰਗੋਰੀ ਫੜੀ, ਅੱਖਾਂ ਤੋਂ ਅੰਨ੍ਹਾ ਸੀ। ਉਹਨਾਂ ਨੇ ਪੰਡ ਭਾਰੀ ਪਾ ਲਈ, ਨਾ ਪੋਤਾ ਚੁੱਕ ਸਕਦਾ ਸੀਗਾ ਤੇ ਨਾ ਉਹ ਬਾਪੂ ਚੁੱਕ ਸਕਦਾ ਸੀ। ਮਹਾਰਾਜਾ ਦੂਰੋਂ ਮਹੱਲਾਂ ਤੋਂ ਵੇਖਦਾ ਸੀ। ਉਹ ਉਤਰ ਕੇ ਆਇਆ ਤੇ ਉਹਨਾਂ ਨੂੰ ਕਹਿੰਦਾ ਵੀ ਬਾਪੂ, ਕੀ ਗੱਲ, ਪੰਡ ਨਹੀਂ ਚੁੱਕੀ ਜਾਂਦੀ? ਆਂਹਦਾ, ਪੁੱਤ ਕੀ ਦੱਸਾਂ, ਮੇਰਾ ਪੁੱਤ ਜਿਹੜਾ ਵਾ ਉਹ ਮਰ ਗਿਆ ਵਾ, ਇਹ ਮੇਰਾ ਪੋਤਾ ਵਾ, ਇਹ ਨਿਆਣਾ ਵਾ ਤੇ ਮੈਂ ਬੁੱਢਾ ਵਾਂ, ਮੇਰੇ ਕੋਲ ਵੀ ਨਹੀਂ ਚੁੱਕੀ ਜਾਂਦੀ, ਇਹਦੇ ਕੋਲ ਵੀ ਨਹੀਂ ਚੁੱਕੀ ਜਾਂਦੀ। ਤੇ ਮੈਂ ਯਾਦ ਕਰਨਾ ਵੀ ਜੇ ਮੇਰਾ ਹੁੰਦਾ ਪੁੱਤ ਤੇ ਚੁੱਕ ਕੇ ਲੈ ਜਾਂਦਾ। ਆਂਹਦਾ, ਬਾਪੂ, ਅੱਜ ਤੂੰ ਮੈਨੂੰ ਪੁੱਤ ਸਮਝ ਲਾ, ਲੈ ਰੱਖ ਮੇਰੇ ਸਿਰ ਤੇ।
ਉਹ ਬੁੱਢੇ ਮੋਚੀ ਦੀ, ਅੰਨ੍ਹੇ ਬੰਦੇ ਦੀ ਪੰਡ ਚੁੱਕ ਕੇ ਸਿਰ ਤੇ ਤੇ ਉਹਦੇ ਘਰ ਛੱਡ ਕੇ ਆਇਆ। ਤੇ ਜਦੋਂ ਘਰ ਗਿਆ ਤੇ ਉਹ ਆਂਹਦਾ, "ਮੈਨੂੰ ਆਪਣਾ ਨਾਂ ਤੇ ਦੱਸ ਜਾ, ਤੂੰ ਹੈ ਕੌਣ ਆ ਐਡਾ ਵੱਡਾ ਪਰਉਪਕਾਰੀ?" ਬਹੁਤਾ ਖਹਿੜੇ ਪੈਣ ਤੇ ਉਹਨੇ ਦੱਸਿਆ ਕਿ ਮੈਂ ਮੜਾਸਾ ਉੱਤੋਂ ਲਾਹ ਤਾ ਕਿ ਮੈਂ ਮਹਾਰਾਜਾ ਰਣਜੀਤ ਸਿੰਘ ਹਾਂ। ਐਸੇ ਬਾਦਸ਼ਾਹ ਦਾ ਸਟੈਚੂ ਰੋਕਣ ਵਾਲੇ ਲੋਕ ਜਿਹੜੇ ਨੇ, ਉਹ ਬੁਜ਼ਦਿਲ ਲੋਕ ਨੇ। ਇਹ ਮਹਾਰਾਜਾ ਰਣਜੀਤ ਸਿੰਘ ਉਹ ਰਾਜਾ ਹੋਇਆ, ਸਾਰਾ ਹਿੰਦੁਸਤਾਨ ਰਿਹਾ 150 ਸਾਲ ਗੁਲਾਮ, ਲੇਕਿਨ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਵਾ 97 ਸਾਲ ਗੁਲਾਮ ਰਿਹਾ। 53 ਸਾਲ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਅੰਗਰੇਜ਼ ਨੂੰ ਪੈਰ ਨਹੀਂ ਧਰਨ ਦਿੱਤਾ ਪੰਜਾਬ ਵਿੱਚ। ਐਸੇ ਰਾਜੇ ਦੇ ਸਟੈਚੂ ਨੂੰ ਡੱਕਣ ਵਾਲੇ ਜਿਹੜੇ ਲੋਕ ਨੇ, ਉਹ ਬੁਜ਼ਦਿਲ ਨੇ। ਔਰ ਮੈਂ ਸਮਝਣਾ ਵਾਂ, ਮੈਂ ਸਾਰੀਆਂ ਪਾਰਟੀਆਂ ਨੂੰ ਅਪੀਲ ਕਰਨਾ ਵਾਂ ਵੀ ਆਓ ਸਾਂਝੇ ਹੋ ਕੇ ਉਸ ਬਾਦਸ਼ਾਹ ਦੀ ਗੱਲ ਕਰੀਏ ਜਿਹੜਾ ਸਾਰੀ ਮਨੁੱਖਤਾ ਦੀ ਗੱਲ ਕਰਦਾ ਸੀ। ਸਾਨੂੰ ਮਜਬੂਰੀ ਕਾਰਨ ਇੱਥੇ ਆਉਣਾ ਪਿਆ। ਸਟੈਚੂ ਅਸੀਂ ਰੱਖ ਦਿੱਤਾ, ਲਾ ਤਾ। ਮੈਂ ਜਿਹੜਾ ਸਟੈਚੂ ਨੂੰ ਇੱਧਰ ਉੱਧਰ ਕਰੂਗਾ, ਉਹ ਮਰੂਗਾ। ਨਾ ਹੁਣ ਪੁਲਿਸ ਕਰ ਸਕਦੀ ਹੈ ਤੇ ਨਾ ਹੁਣ ਕੋਈ ਪੋਲੀਟੀਕਲ ਬੰਦਾ ਹੀ ਕਰ ਸਕਦਾ। ਤੇ ਆਖਰ ਮੈਂ ਸਮਝਣਾ ਕਿ ਸਿਆਣਪ ਕੋਲੋਂ ਫੈਸਲਾ ਲਿਆ ਵਾ, ਉਹ ਸਟੈਚੂ ਵਾਸਤੇ ਸਹਿਮਤ ਹੋ ਗਏ ਨੇ 90%। ਤੇ ਉਹਨਾਂ ਕਿਹਾ ਜਿਹੜਾ ਤੁਸੀਂ ਸੀਮਿੰਟ ਲਿਆਂਦਾ, ਮਾਲ ਲਿਆਂਦਾ, ਸਟੈਚੂ ਦੇ ਦੁਆਲੇ ਲਾਉਣਾ, ਉਹ ਲਾ ਦਿਓ। ਤੇ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆਂ ਜਿਨ੍ਹਾਂ ਨੇ ਲਚਕਦਾਰ ਫੈਸਲਾ ਲਿਆ ਵਾ। ਤੇ ਸਟੈਚੂ ਜਿਹੜਾ ਵਾ, ਇਹਨੂੰ ਕੋਈ ਦੁਨੀਆ ਦੀ ਤਾਕਤ ਇੱਥੋਂ ਹਿਲਾ ਨਹੀਂ ਸਕਦੀ। ਇਹ ਲੱਗਣਾ ਹੀ ਲੱਗਣਾ ਵਾ। ਔਰ ਲਾਉਣ ਦਾ ਫੈਸਲਾ ਵੀ ਉਹਨਾਂ ਨੂੰ ਲੋਕਾਂ ਨੇ ਕੀਤਾ ਵਾ ਜਿਨ੍ਹਾਂ ਲੋਕਾਂ ਨੇ ਡੱਕਿਆ ਸੀ। ਮੈਂ ਧੰਨਵਾਦ ਵੀ ਕਰਨਾ ਤੇ ਇਹ ਵੀ ਕਹਿਣਾ ਵੀ ਇਹੋ ਜਿਹੇ ਕੰਮਾਂ ਵਿੱਚ ਅਗਾਂਹ ਦਖਲ ਨਾ ਦਿਓ। ਸਰਕਾਰਾਂ ਆਉਣ ਜਾਣ ਵਾਲੀਆਂ ਸ਼ਕਤੀਆਂ ਨੇ। ਕੱਲ੍ਹ ਸਾਡੀ ਸੀ, ਫਿਰ ਕਾਂਗਰਸ ਦੀ ਆਈ ਤੇ ਰਾਤੋਂ ਰਾਤ ਆਮ ਦੀ ਆ ਗਈ ਤੇ ਹੁਣ ਇਹ ਜਾ ਰਹੀਆਂ ਨੇ, ਆਉਣ ਦੀ ਅਸੀਂ ਤਿਆਰੀ ਕਰ ਰਹੇ ਹਾਂ 27 ਚ। ਇਸ ਕਰਕੇ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਚੰਗਿਆਂ ਕੰਮਾਂ ਨੂੰ, ਤੇ ਮਾੜਾ ਕਰੀਏ ਉਹਦੇ 'ਚ ਕਦੇ ਕਾਮਯਾਬੀ ਨਹੀਂ ਮਿਲਦੀ। ਮੈਂ ਅਪੀਲ ਕਰਨਾ ਵਾਂ ਰਾਜਪੂਤ ਭਾਈਚਾਰੇ ਨੂੰ, ਜਿਨ੍ਹਾਂ ਨੇ ਸਾਡੇ ਹੱਕ 'ਚ ਦਸਤਖਤ ਕਰਕੇ ਦਿੱਤੇ ਸੀ, ਸਾਡੇ ਨਾਲ ਸਹਿਮਤੀ ਦਿੱਤੀ ਸੀ, ਜੇ ਮਹਾਰਾਣਾ ਪ੍ਰਤਾਪ ਸਿੰਘ ਦਾ ਤੁਸੀਂ ਸਟੈਚੂ ਲਾਓਗੇ, ਜਿੰਨੀ ਜ਼ਿੰਮੇਵਾਰੀ ਸਾਨੂੰ ਕਹੋਗੇ, ਅਸੀਂ ਵਿੱਚ ਪੈਸੇ ਵੀ ਲਾਵਾਂਗੇ ਤੇ ਇਕੱਠ ਵੀ ਕਰਾਂਗੇ। ਜੇ ਬਾਲਮੀਕ ਵਾਲੇ ਲਾਉਣਾ ਚਾਹੁੰਦੇ ਨੇ, ਉਹਦੇ ਸਟੈਚੂ ਵਿੱਚ ਵੀ ਸਾਡੇ ਕੋਲ ਜਿੰਨੇ ਮਰਜ਼ੀ ਪੈਸੇ ਪਵਾ ਲੈਣ ਤੇ ਅਸੀਂ ਇਕੱਠ ਵੀ ਕਰਾਂਗੇ। ਜਿਹੜੇ ਮਹਾਂਪੁਰਸ਼ ਲੋਕ ਹੋਏ ਨੇ, ਜਿਨ੍ਹਾਂ ਨੇ ਸਮਾਜ ਨੂੰ ਕੋਈ ਦੇਣ ਆ, ਉਹਨਾਂ ਦੇ ਸਟੈਚੂ ਲੱਗਣੇ ਚਾਹੀਦੇ ਨੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਯਾਦ ਕਰ ਸਕਣ। ਸੌੜੀ ਸਿਆਸਤ ਨਾ ਖੇਡੋ, ਵੱਡੇ ਹਿਰਦੇ ਦੇ ਨਾਲ ਸਿਆਸਤ ਜਿਹੜੀ ਕਰੋ ਤੇ ਵਧੋ ਫੁੱਲੋ ਤੇ ਤਰੱਕੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਸਨ ਵੱਲੋਂ ਤਾਂ ਇਹੀ ਮੈਸੇਜ ਆ, ਜਿਹੜੇ ਵੀ ਪਾਰਟੀਆਂ ਇੱਥੇ ਇਕੱਠੀਆਂ ਹੋਈਆਂ, ਕਿ ਆਪਣੇ ਪ੍ਰੋਪਰ ਪ੍ਰੋਸੀਜਰ ਰਾਹੀਂ ਆਉਣ ਦਫ਼ਤਰ ਦੇ ਵਿੱਚ, ਫਿਰ ਇਸ ਮੁੱਦੇ ਨੂੰ ਅਸੀਂ ਵਿਚਾਰਾਂਗੇ। ਤਾਂ ਪਰ ਇਹ ਪਾਰਟੀਆਂ ਐਡਮਿਟ ਹੈਗੀਆਂ ਕਿ ਅਸੀਂ ਬੁੱਤ ਲਗਾਉਣਾ, ਪਰ ਪ੍ਰਸ਼ਾਸਨ ਇਹਦੇ ਕੋਈ ਐਂਟੀ ਨਹੀਂ ਹੈਗਾ। ਤਾਂ ਅਸੀਂ ਇਹ ਕਹਿ ਰਹੇ ਕਿ ਜੋ ਵੀ ਹੈਗਾ ਮੁੱਦਾ, ਆਪਾਂ ਆਫਿਸ ਬੈਠ ਕੇ ਸੁਲਝਾਵਾਂਗੇ, ਇਹਨਾਂ ਦੀ ਵੀ ਦਲੀਲਾਂ ਸੁਣਾਂਗੇ, ਤਾਂ ਫਿਰ ਇਹਨਾਂ ਨੂੰ ਜੋ ਵੀ ਡਾਇਰੈਕਸ਼ਨਸ ਹੋਣਗੀਆਂ, ਐਜ਼ ਪਰ ਲਾਅ ਦੇਵਾਂਗੇ।
ਸੋ ਪ੍ਰਸ਼ਾਸਨ ਵੱਲੋਂ ਫਿਲਹਾਲ ਕੀ ਹੁਣ ਸਟੈਚੂ ਜਿਸ ਤਰ੍ਹਾਂ ਲਗਾ ਦਿੱਤਾ ਗਿਆ?
ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਇੱਕ ਵਾਰੀ ਰੋਕਣ ਲਈ ਕਿਹਾ ਹੋਇਆ ਕਿ ਰੁਕੋ, ਪਹਿਲਾਂ ਆਪਣੇ ਸਾਰੇ ਫਾਰਮੈਲਿਟੀਜ਼ ਕੰਪਲੀਟ ਕਰੋ, ਫਿਰ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ।
ਸਰ, ਮਾਮਲਾ ਕਿਉਂ ਇੰਨਾ ਵੈਸੇ ਇਸ਼ੂ ਬਣ ਰਿਹਾ?
ਮਾਮਲਾ ਕਿਉਂਕਿ ਨੈਸ਼ਨਲ ਹਾਈਵੇ ਦੀ ਜਗ੍ਹਾ ਹੈਗੀ ਹੈ, ਤਾਂ ਇਹ ਸਟੈਚੂ ਲਗਾ ਰਹੇ, ਤਾਂ ਉਹ ਅਸੀਂ ਵਿਚਾਰਾਂਗੇ ਕੀ ਡਾਕੂਮੈਂਟਸ ਦਿੰਦੇ ਆ, ਕੀ ਇਹਨਾਂ ਕੋਲ ਹੈਗਾ, ਉਹ ਅਸੀਂ ਵਿਚਾਰਾਂਗੇ।
ਸਰ, ਉਹਨਾਂ ਦਾ ਕਹਿਣਾ ਕਿ ਪਰਮਿਸ਼ਨ ਹੈ ਜਿਹੜੀ ਡੀਸੀ ਸਾਹਿਬ ਵੱਲੋਂ ਵੀ ਤੇ ਦਿੱਤੀ ਗਈ ਹੈ।
ਕੋਈ ਲਿਖਤੀ ਪਰਮਿਸ਼ਨ ਸੀਗੀ ਜਾਂ ਵਰਬਲੀ ਇਹ ਲਈ ਗਈ ਸੀ?
ਹਾਲੇ ਤੱਕ ਕੋਈ ਵੀ ਲਿਖਤੀ ਪਰਮਿਸ਼ਨ ਨਹੀਂ ਹੈਗੀ, ਬਾਕੀ ਵਰਬਲੀ ਬਾਰੇ ਮੈਨੂੰ ਪਤਾ ਨਹੀਂ।